ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜੋ ਪੁਲਿਸ ਦੇ ਦਾਅਵਿਆਂ ਤੇ ਸਵਾਲ ਚੁੱਕ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Link Media. ਮੈਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅੱਧੀ ਰਾਤ ਤੋਂ ਬਾਅਦ ਮੁਹਾਲੀ ਅਤੇ ਹੋਰਨਾਂ ਸ਼ਹਿਰਾਂ ਦੀਆਂ ਸੜਕਾਂ ਤੇ ਵਾਹਨ ਚਾਲਕਾਂ ਨੂੰ ਕੁੜੀਆਂ ਦੇ ਭੇਸ 'ਚ ਮੁੰਡੇ ਰੋਕ ਰਹੇ ਹਨ ਤੇ ਵੱਖ-ਵੱਖ ਤਰੀਕਿਆਂ ਨਾਲ ਉਹਨਾਂ ਤੋਂ ਪੈਸੇ ਮੰਗ ਰਹੇ ਹਨ। ਇਸ ਕਾਰਨ ਗੰਭੀਰ ਸਵਾਲ ਖੜੇ ਹੋਏ ਹਨ। ਰਾਤ ਨੂੰ ਨਾਕਿਆਂ ਦੇ ਬਾਵਜੂਦ ਵੀ ਸਥਿਤੀ ਖਰਾਬ ਕਿਉਂ ਹੈ? ਲੋਕਾਂ ਨੇ ਇਹਨਾਂ ਕੁੜੀਆਂ ਖਿਲਾਫ ਰਿਪੋਰਟ ਵੀ ਕੀਤੀ ਹੈ, ਜੋ ਵਾਹਨਾਂ ਨੂੰ ਰੋਕ ਕੇ ਖਿੜਕੀਆਂ ਤੇ ਹੱਥ ਮਾਰਦੀਆਂ ਹਨ। ਇਹ ਵਾਇਰਲ ਵੀਡੀਓ ਫੇਜ਼ 3B ਦੀ ਮਾਰਕੀਟ ਦੇ ਨੇੜੇ ਹੈ, ਜਿਸ ਤੇ ਬਦਮਾਸ਼ਾਂ ਦਾ ਸਮੂਹ ਵਾਹਨ ਰੋਕਣ ਤੋਂ ਬਾਅਦ ਡਰਾਈਵਰਾਂ ਵੱਲ ਖਿੜਕੀਆਂ ਹੇਠਾਂ ਕਰ ਤੇ ਗਾਲਾਂ ਕੱਢ ਰਹੇ ਹਨ। ਸਥਾਨਕ ਲੋਕਾਂ ਦਾ ਦੋਸ਼ ਹੈ ਕਿ ਇਹ ਗਰੁੱਪ ਅੱਧੀ ਰਾਤ ਤੋਂ ਬਾਅਦ ਬਿਨਾਂ ਕਿਸੇ ਪੁਲਿਸ ਦਖਲ ਦੇ ਖੁੱਲ੍ਹੇਆਮ ਘੁੰਮ ਰਿਹਾ ਹੈ। ਹਾਈਵੇ ਤੇ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਹਨ, ਜਿੱਥੇ ਜ਼ਬਰਦਸਤੀ ਵਾਹਨਾਂ 'ਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘਟਨਾਵਾਂ ਕਾਰਨ ਨਾ ਸਿਰਫ ਲੋਕਾਂ 'ਚ ਖੌਫ ਪੈਦਾ ਕਰ ਦਿੱਤਾ ਗਿਆ ਹੈ, ਸਗੋਂ ਮੁੱਖ ਸੜਕਾਂ ਤੇ ਪੁਲਿਸ ਦੀ ਮੌਜੂਦਗੀ ਦੀ ਵੀ ਘਾਟ ਉਜਾਗਰ ਕੀਤੀ ਗਈ ਹੈ। ਇਸ ਬਾਰੇ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਹੇਠਾਂ ਟੀਮਾਂ ਬਣਾਈਆਂ ਹਨ, ਜੋ ਘਟਨਾਵਾਂ ਨੂੰ ਰੋਕਣਗੀਆਂ। ਪੁਲਿਸ ਅਧਿਕਾਰੀਆਂ ਨੇ ਯਕੀਨੀ ਬਣਾਇਆ ਕਿ ਇਹ ਸਭ ਘਟਨਾਵਾਂ ਨੂੰ ਜਲਦ ਤੋਂ ਜਲਦ ਰੋਕਿਆ ਜਾਵੇਗਾ ਤੇ ਲੋਕਾਂ ਲਈ ਲੋਕਾਂ ਨੂੰ ਜਲਦ ਹੀ ਰਾਹਤ ਦਿੱਤੀ ਜਾਵੇਗੀ। ਧੰਨਵਾਦ।